ਪਬਲਿਕ ਦੀ ਸਹੂਲਤ ਵਾਸਤੇ ਸਰਕਾਰਾਂ ਦੇ ਵੱਲੋਂ ਮੌਕੇ-ਮੌਕੇ ਸਿਰ ਸਟੈਪ ਚੱਕੇ ਜਾਂਦੇ ਨੇ, ਜਿਸ ਦਾ ਪਬਲਿਕ ਨੂੰ ਫਾਇਦਾ ਵੀ ਹੁੰਦਾ ਹੈ। ਕੁਝ ਇੱਕ ਲੋਕਾਂ ਨੂੰ ਫਾਇਦਾ ਹੋ ਜਾਂਦਾ ਹੈ, ਕੁਝ ਇੱਕ ਲੋਕ ਫਾਇਦਾ ਲੈਣ ਤੋਂ ਵਾਂਝੇ ਰਹਿ ਜਾਂਦੇ ਨੇ। ਹੁਣ ਸਰਕਾਰ ਵੱਲੋਂ ਇੱਕ, ਪੰਜਾਬ ਸਰਕਾਰ ਦੇ ਵੱਲੋਂ ਇੱਕ ਸਿਹਤ ਕਾਰਡ ਬਣਾਇਆ ਜਾ ਰਿਹਾ, ਜਿਸ ਦੇ ਤਹਿਤ ਮਤਲਬ ਦੱਸ ਲੱਖ ਰੁਪਏ ਦਾ ਜਿਹੜਾ ਇਲਾਜ ਹੈ ਉਹ ਹੋਵੇਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਹ ਜਿਹੜਾ ਕਾਰਡ ਹੈ ਉਹ ਬਣੇਗਾ ਕਿਸ ਤਰ੍ਹਾਂ ਔਰ ਇਸ ਕਾਰਡ ਨੂੰ ਬਣਨ ਵਾਸਤੇ ਕਿਹੜੇ-ਕਿਹੜੇ ਡਾਕੂਮੈਂਟ ਜ਼ਰੂਰੀ ਨੇ ਜਾਂ ਇਹ ਸਕੀਮ ਕਦੋਂ ਤੋਂ ਸ਼ੁਰੂ ਹੋ ਰਹੀ ਹੈ, ਸਾਰੇ ਜਿਹੜੇ ਸਵਾਲ ਨੇ ਇਹ ਸਾਡੇ ਜ਼ਿਹਨ ਦੇ ਵਿੱਚ ਨੇ। ਸੋ ਇਸ ਐਪੀਸੋਡ ਦੇ ਵਿੱਚ ਮੈਂ ਤੁਹਾਨੂੰ ਇੱਕ-ਇੱਕ ਗੱਲ ਜਿਹੜੀ ਹੈ ਉਹ ਖੋਲ ਕੇ ਦੱਸਾਂਗਾ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਸਮੇਂ-ਸਮੇਂ ਸਿਰ ਸਰਕਾਰਾਂ ਵੱਲੋਂ ਪਬਲਿਕ ਜਨ ਹਿੱਤ ਵਾਸਤੇ ਕੁਛ ਨਾ ਕੁਛ ਅਜਿਹੇ ਸਟੈਪ ਚੱਕੇ ਜਾਂਦੇ ਨੇ ਜਿਸ ਦੇ ਨਾਲ ਪਬਲਿਕ ਨੂੰ ਫਾਇਦਾ ਹੋਵੇ। ਕਿਸੇ ਨੂੰ ਫਾਇਦਾ ਹੋ ਜਾਂਦਾ ਹੈ, ਕਿਸੇ ਨੂੰ ਫਾਇਦਾ ਨਹੀਂ ਹੁੰਦਾ। ਲੇਕਿਨ ਦੋਸਤੋ, ਹੁਣ ਮੌਜੂਦਾ ਸਰਕਾਰ ਦੇ ਵੱਲੋਂ ਇੱਕ ਬਹੁਤ ਵੱਡਾ ਪਬਲਿਕ ਦੇ ਹਿੱਤ ਵਾਸਤੇ ਸਟੈਪ ਚੱਕਿਆ ਗਿਆ ਹੈ, ਹੈਲਥ ਕਾਰਡ, ਸਿਹਤ ਕਾਰਡ ਜਿਹਨੂੰ ਆਪਾਂ ਕਹਿੰਦੇ ਆ, ਜਿਸ ਦੇ ਤਹਿਤ ਦੱਸ ਲੱਖ ਰੁਪਏ ਦਾ ਜਿਹੜਾ ਇਲਾਜ ਹੈ ਉਹ ਮੁਫਤ ਹੋਵੇਗਾ। ਹੁਣ ਪਹਿਲੀ ਗੱਲ ਇਹ ਹੈ ਕਿ ਇਹ ਕਾਰਡ ਬਣਨਾ ਕਿਹਨਾਂ ਦਾ ਹੈ ਔਰ ਕੀ ਪੰਜਾਬ ਦੇ ਸਾਰੇ ਲੋਕ ਇਸ ਦਾ ਫਾਇਦਾ ਲੈ ਸਕਣਗੇ। ਇਹ ਸਾਰੀਆਂ ਗੱਲਾਂ ਮੈਂ ਹੁਣ ਐਪੀਸੋਡ ਵਿੱਚ ਦੱਸਣ ਜਾ ਰਿਹਾ ਹਾਂ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇਹ ਸਕੀਮ ਦੋ ਅਕਤੂਬਰ ਤੋਂ ਲਾਂਚ ਹੋ ਰਹੀ ਹੈ। ਇਸ ਸਕੀਮ ਦਾ ਆਗਾਜ਼ ਦੋ ਅਕਤੂਬਰ ਵੀਹ ਸੌ ਪੱਚੀ ਨੂੰ ਹੋ ਰਿਹਾ ਹੈ ਔਰ ਇਸ ਸਕੀਮ ਦੇ ਤਹਿਤ ਹੈਲਥ ਕਾਰਡ ਬਣਾਉਣ ਦੇ ਨਾਲ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟਸ ਦੀ ਜ਼ਰੂਰਤ ਹੈ? ਸਭ ਤੋਂ ਪਹਿਲਾਂ ਆਧਾਰ ਕਾਰਡ, ਆਧਾਰ ਕਾਰਡ ਹੋਣਾ ਬਹੁਤ ਜ਼ਰੂਰੀ ਹੈ ਔਰ ਦੂਸਰਾ ਪੰਜਾਬ ਦਾ ਵੋਟਰ ਕਾਰਡ ਹੋਣਾ ਤੁਹਾਡੇ ਕੋਲ ਬਹੁਤ ਜ਼ਰੂਰੀ ਹੈ, ਤਾਂ ਹੀ ਤੁਸੀਂ ਇਸ ਪੰਜਾਬ ਦੀ ਸਕੀਮ ਦਾ ਭਰਪੂਰ ਫਾਇਦਾ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਇੱਕ ਵੀ ਚੀਜ਼ ਇਹਨਾਂ ਦੋਨਾਂ ਚੋਂ ਮਿਸ ਹੈ ਤਾਂ ਤੁਸੀਂ ਇਸ ਸਕੀਮ ਦਾ ਫਾਇਦਾ ਨਹੀਂ ਲੈ ਸਕਦੇ। ਹੁਣ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਦੋਸਤੋ ਕਿ ਬਹੁਤ ਸਾਰੇ ਲੋਕਾਂ ਦੇ ਜ਼ਿਹਨ 'ਚ ਹੋਏਗਾ ਕਿ ਜਿਹੜਾ ਪਹਿਲਾ ਪੰਜ ਲੱਖ ਦਾ ਕਾਰਡ ਚੱਲ ਰਿਹਾ ਹੈ ਉਹ ਬੰਦ ਹੋ ਜਾਏਗਾ ਔਰ ਉਹ ਸਰਕਾਰ ਦੀ, ਉਹ ਕੇਂਦਰ ਸਰਕਾਰ ਦੀ ਸਕੀਮ ਹੈ ਤੇ ਪੰਜਾਬ ਸਰਕਾਰ ਦੀ ਸਕੀਮ ਹੈ, ਫਰਕ ਸਿਰਫ ਇੰਨਾ ਹੈ। ਹੁਣ ਪੰਜਾਬ ਦੇ ਵਿੱਚ ਜੇ ਲਾਇਆ ਜਾਵੇ ਤਾਂ ਦੱਸ ਲੱਖ ਰੁਪਏ ਦਾ ਜਿਹੜਾ ਇਲਾਜ ਹੋਏਗਾ, ਕੀ ਉਹ ਸਰਕਾਰੀ ਹਸਪਤਾਲਾਂ ਵਿੱਚ ਹੋਏਗਾ ਜਾਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਵੀ ਉਸ ਦਾ ਇਲਾਜ ਹੋ ਸਕੇਗਾ? ਹੁਣ ਜਿੰਨੇ ਵੀ ਪੰਜਾਬ ਦੇ ਵਿੱਚ ਸਰਕਾਰੀ ਹਸਪੀਟਲ ਨੇ ਉਹਨਾਂ ਦੇ ਵਿੱਚ ਇਲਾਜ ਹੋਏਗਾ ਹੀ ਹੋਏਗਾ। ਈਵਨ ਕਿ ਚੰਡੀਗੜ੍ਹ ਦੇ ਵਿੱਚ ਜਿੰਨੇ ਪੀਜੀਆਈ ਹੈ ਜਾਂ ਹੋਰ ਸਰਕਾਰੀ ਹਸਪੀਟਲ ਹੈ, ਉਹਨਾਂ ਦੇ ਵਿੱਚ ਵੀ ਜਿਹੜਾ ਹੈ ਇਹ ਕਾਰਡ ਜਿਹੜਾ ਪੰਜਾਬ ਦੇ ਵੱਲੋਂ ਬਣਾਇਆ ਗਿਆ, ਪੰਜਾਬ ਸਰਕਾਰ ਦੇ ਵੱਲੋਂ, ਉਸ ਕਾਰਡ ਦਾ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਵੀ ਤੁਸੀਂ ਫਾਇਦਾ ਲੈ ਸਕਦੇ ਹੋ। ਹਾਂ, ਨੱਬੇ ਪਰਸੈਂਟ ਜੇ ਆਪਾਂ ਗੱਲ ਕਰੀਏ ਕਿ ਨੱਬੇ ਪਰਸੈਂਟ ਜਿਹੜੇ ਪ੍ਰਾਈਵੇਟ ਹਸਪੀਟਲ ਨੇ, ਉਹਨਾਂ ਦੇ ਵਿੱਚ ਕਾਰਡ ਚੱਲਣਗੇ। ਉਹਨਾਂ ਨੂੰ ਪੇ ਕਰੇਗੀ ਸਰਕਾਰ, ਸਰਕਾਰ ਉਹਨਾਂ ਨੂੰ ਪੇ ਕਰੇਗੀ, ਕਿਉਂਕਿ ਨੱਬੇ ਪਰਸੈਂਟ ਜਿਹੜੇ ਪ੍ਰਾਈਵੇਟ ਹਸਪੀਟਲ ਹੈ, ਇਹ ਜਿਹੜੇ ਹੈ ਇਸ ਕਾਰਡ ਦੀ ਜਿਹੜੀ ਮਾਨਤਾ ਹੈ ਉਸ ਨੂੰ ਬਰਕਰਾਰ ਰੱਖਣਗੇ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਇਹ ਕਾਰਡ ਬਣੇਗਾ ਕਿਵੇਂ, ਕਿੱਥੇ ਬਣੇਗਾ, ਸਰਕਾਰੀ ਹਸਪੀਟਲ ਹਸਪੀਟਲਾਂ 'ਚ ਬਣੇਗਾ, ਘਰ ਘਰ ਬਣੇਗਾ ਜਾਂ ਆਨਲਾਈਨ ਇਸ ਨੂੰ ਬਣਾਇਆ ਜਾਏਗਾ? ਤਾਂ ਇਸ ਪੁਆਇੰਟ ਨੂੰ ਵੀ ਜ਼ਰਾ ਗੌਰ ਨਾਲ ਤੁਸੀਂ ਸੁਣਨਾ। ਜੇ ਆਪਾਂ ਡਾਕਟਰ ਬਲਬੀਰ ਸਿੰਘ ਦੀ ਗੱਲ ਕਰੀਏ, ਜਿਹੜੇ ਕਿ ਮਿਨਿਸਟਰ ਨੇ, ਹੈਲਥ ਮਿਨਿਸਟਰ ਨੇ, ਉਹਨਾਂ ਦੇ ਮੁਤਾਬਕ ਕਿ ਇਹ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਕੈਂਪ ਲੱਗਣਗੇ। ਪਿੰਡਾਂ ਵਿੱਚ, ਮੁਹੱਲਿਆਂ ਦੇ ਵਿੱਚ ਕੈਂਪ ਲੱਗਣਗੇ। ਵਲੰਟੀਅਰ ਜਿਹੜੇ ਆ ਉਹ ਡੋਰ ਟੂ ਡੋਰ ਜਾਣਗੇ। ਜਾਣਕਾਰੀ ਕਲੈਕਟ ਕਰਨ ਤੋਂ ਬਾਅਦ ਦੋ ਤੋਂ ਤਿੰਨ ਮਹੀਨੇ ਦਾ ਸਮਾਂ ਜਿਹੜਾ ਇੱਕ ਕਾਰਡ ਨੂੰ ਬਣਨੇ ਦੇ ਵਿੱਚ ਲੱਗ ਸਕਦਾ ਹੈ। ਦੋ ਤੋਂ ਤਿੰਨ ਮਹੀਨੇ ਦਾ ਸਮਾਂ। ਦੋ ਅਕਤੂਬਰ ਨੂੰ ਤਾਂ ਸਕੀਮ ਲਾਂਚ ਹੀ ਹੋ ਰਹੀ ਹੈ ਔਰ ਉਸ ਤੋਂ ਬਾਅਦ ਮਤਲਬ ਜਿਹੜਾ ਇਹ ਸਮਾਂ ਜਦੋਂ ਲੱਗੇਗਾ, ਜਦੋਂ ਇਹ ਕਾਰਡ ਬਣ ਜਾਏਗਾ ਔਰ ਉਸ ਤੋਂ ਬਾਅਦ ਤੁਸੀਂ ਮਤਲਬ ਇਸ ਦਾ ਫਾਇਦਾ ਲੈ ਸਕਦੇ ਹੋ। ਫਿਰ ਇਹ ਕਾਰਡ ਸਿਰਫ ਇੱਕ ਬੰਦੇ ਦਾ ਨਹੀਂ ਹੈ, ਜਿੰਨੇ ਵੀ ਪਰਿਵਾਰ ਦੇ ਵਿੱਚ ਮੈਂਬਰ ਨੇ ਉਹਨਾਂ ਸਾਰਿਆਂ ਦੇ ਕੰਮ ਆਏਗਾ ਇਹ ਕਾਰਡ ਔਰ ਸਾਰੇ ਇਸ ਦਾ ਇਸਤੇਮਾਲ ਕਰਨਗੇ ਔਰ ਕੱਲੇ-ਕੱਲੇ ਦੇ ਨਾਮ ਦੇ ਤਹਿਤ ਇਹ ਕਾਰਡ ਬਣੇਗਾ। ਹੁਣ ਕਈ ਵਾਰੀ ਕੀ ਹੁੰਦਾ ਕਿ ਕਾਰਡ ਬਣਿਆ ਨਹੀਂ ਹੈ, ਇਲਾਜ ਕਰਾਉਣਾ ਹੈ, ਕਹਿੰਦੇ ਕਿ ਤੁਸੀਂ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਜਾਓ। ਐਟ ਏ ਟਾਈਮ ਵੀ ਜਿਹੜਾ ਇਹ ਆਧਾਰ ਮਤਲਬ ਸਿਹਤ ਦੇ ਨਾਲ ਸੰਬੰਧਿਤ ਕਾਰਡ ਹੈ, ਇਹ ਐਟ ਏ ਟਾਈਮ we hospital ਵਿੱਚ ਬਣਾਇਆ ਜਾਵੇਗਾ। ਸਿਰਫ ਤੁਹਾਡੇ ਕੋਲ ਆਧਾਰ ਕਾਰਡ ਪਲੱਸ ਪੰਜਾਬ ਦਾ ਵੋਟਰ ਕਾਰਡ ਹੋਣਾ ਬਹੁਤ ਜ਼ਰੂਰੀ ਹੈ। ਹੁਣ ਸਵਾਲ ਇੱਥੇ ਇਹ ਵੀ ਪੈਦਾ ਹੁੰਦਾ ਹੈ ਕਿ ਸਰਕਾਰ ਕੀ ਇਹਨਾਂ ਨੂੰ ਫੰਡਸ ਜਿਹੜਾ ਹੈ ਉਹ ਦੇਵੇਗੀ? ਤਾਂ ਇਸ ਦੇ ਬਾਰੇ ਵੀ ਮਿਨਿਸਟਰ ਨੇ ਗੱਲਬਾਤ ਕੀਤੀ ਹੈ ਕਿ ਸਰਕਾਰ ਜਿਹੜੀ ਹੈ ਫੰਡਸ ਦਾ ਇੰਤਜ਼ਾਮ ਕਰ ਰਹੀ ਹੈ ਔਰ ਬਕਾਇਦਾ ਤੌਰ ਤੇ ਕਿਸੇ ਵੀ ਸਕੀਮ ਨੂੰ ਲਾਂਚ ਕਰਨ ਤੋਂ ਪਹਿਲਾਂ ਤਾਂ ਉਸ ਦਾ ਫੰਡ ਜਿਹੜਾ ਹੈ ਰੱਖਿਆ ਜਾਂਦਾ ਹੈ। ਸੋ ਸਰਕਾਰ ਵੀ ਇਸ ਦੇ ਤਹਿਤ ਜਿਹੜਾ ਸੋਚ ਵਿਚਾਰ ਕਰ ਰਹੀ ਹੈ ਔਰ ਕਾਫੀ ਅੱਛੇ ਤੱਕ ਜਿਹੜਾ ਇੰਤਜ਼ਾਮ ਹੈ ਉਹ ਸਰਕਾਰਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਔਰ ਪੰਜਾਬ ਸਰਕਾਰ ਸਿਰਫ ਇੱਕੋ ਹੀ ਇੱਕ ਸਟੇਟ ਹੈ ਜਿੱਥੇ ਕਿ ਇਹ ਫੈਸਿਲਿਟੀ ਜਿਹੜੀ ਹੈ ਉਹ ਆਵਾਮ ਨੂੰ ਦਿੱਤੀ ਜਾ ਰਹੀ ਹੈ। ਹੁਣ ਕੀ ਇਹ ਕਾਰਡ ਜਿਹੜਾ ਸਿਰਫ ਪੰਜਾਬ ਵਿੱਚ ਚੱਲੇਗਾ ਜਾਂ ਆਊਟ ਆਫ ਪੰਜਾਬ ਵੀ ਚੱਲੇਗਾ? ਤਾਂ ਇਹ ਪੰਜਾਬ ਦੀ ਸਕੀਮ ਹੈ, ਸਿਰਫ ਤਾਂ ਸਿਰਫ ਪੰਜਾਬ ਦੇ ਵਿੱਚ ਚੱਲੇਗੀ ਜਾਂ ਯੂਨੀਅਨ ਟੈਰੀਟਰੀ ਚੰਡੀਗੜ੍ਹ ਦੇ ਵਿੱਚ ਚੱਲੇਗੀ ਔਰ ਪੰਜਾਬ ਤੋਂ ਬਾਹਰ ਇਹ ਸਕੀਮ ਨਹੀਂ ਚੱਲੇਗੀ। ਸੋ ਦੋਸਤੋ, ਜੇਕਰ ਤੁਸੀਂ ਇਸ ਸਕੀਮ ਦਾ ਭਰਪੂਰ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਇਹ ਜਾਣਕਾਰੀ ਜਿਹੜੀ ਹੈ ਉਹ ਦੂਸਰਿਆਂ ਤੱਕ ਵੀ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਇਸ ਸਕੀਮ ਦਾ ਫਾਇਦਾ ਮਿਲ ਸਕੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।